ਮੈਂ ਇੱਥੇ ਹੀ ਖੜ ਜਾਣਾ। ਜੇ ਨੀਂਦ ਆ ਗਈ ਰਾਤ, ਸੱਚੀ ਦੱਸੀ।
ਨੀਂਦ ਬਹੁਤ ਆਈ ਯਾਰ।
ਨੀਂਦ।
ਕਈ ਵੱਡ ਪਾ
ਆ ਲਓ ਜੀ ਵਧਾਈਆਂ। ਉਹ ਜੱਗੇ ਨੂੰ ਵਧਾਈਆਂ। ਵਾਹ, ਲੇਖਾ ਰਵੇ ਰੱਬ ਦਿੰਦਾ ਦੇਖ।
ਲੈ ਬਾਈ ਬਾਈ।
ਮਿਲਿਆ ਕਰੇ ਵਧਾਈਆਂ ਇਹ ਜੀਆਂ।
ਨਹੀਂ ਨਹੀਂ, ਇਹੋ ਜੀ ਵਧਾਈ ਦੀ ਬਾਈ ਕਿਸੇ ਦਿੱਤੀ ਹੈਗੀ।
ਇਹੀ ਨਹੀਂ ਨਾ ਮੈਨੂੰ ਇੰਨੇ ਇੰਨੇ ਵਧਾਈ
ਹਾਂ, ਸਿਰੇ ਹੀ ਲਾਤਾ ਅੱਜ।
ਲੈ ਵੀ।
ਇਹ ਅਸਲ ਵਧਾਈਆਂ ਇਹ।
ਆ ਦੇ ਡੱਬਾ ਵੀ ਆ ਗਿਆ।
ਹਾਂ, ਮੁਬਾਰਕਾਂ ਹੋ ਗਈਆਂ ਭਾਈ। ਓ ਵਾਹ, ਓ ਮੰਮੀ ਵਧਾਈਆਂ।
ਰਾਜਾ ਵੀ ਸਿਲੰਡਰ ਚ।
ਉਹਦੇ ਉਧਰ ਗੱਡੀ ਬੁੱਕ ਆਉਂਦੀ ਪੂਰੀ।
ਉਹ ਪੁੱਤ ਇੰਨੀ
ਆ ਜਾ।
ਨਹੀਂ ਨਹੀਂ, ਇਹ ਤਾਂ ਬਣਨਾ ਹੀ।
ਖੜ ਜਾ ਫਿਰ ਇੱਕ ਮਿੰਟ।
ਸ਼ਗਨ ਵੀ ਫੇਰਾ ਬਣਦਾ ਏ।
ਆ ਵੀ ਬਣਦਾ ਭਾਈ, ਆ ਵੀ ਬਣਦਾ ਭਾਈ।
ਕਰ ਮਾਸੜ ਨੂੰ ਫੋਨ ਮਾੜਾ।
ਹਾਂ, ਪ੍ਰਧਾਨ ਮਿੱਠਾ ਮੱਥਾ ਟੇਕਦਾ ਮਿੱਠੇ ਨੂੰ। ਪਰਦੂਰੀ ਕਿੱਥੇ ਆ ਗਿਆ ਅੱਜ ਫੇਰ?
ਪੂਰੀ ਕਿੱਥੇ ਆ ਗਿਆ? ਪੂਰੀ ਨੇ ਅੱਜ ਜਾਣਾ।
ਅੱਜ ਪੂਰੀ ਨੇ ਜਾਣਾ ਏ।
ਚਾਹ ਚਾਹ ਪੀ ਲਓ, ਆਜੋ ਉਤਰੋ।
ਕਹਿੰਦਾ ਚਾਚੂ ਬੁਲਾ ਪੂਰੀ ਜਾਣਾ।
ਲੈ ਫੜ
ਲੈ ਪੂਰੀ ਦੇ ਦਿਲ ਦੀ ਗੱਲ ਕੀਤੀ ਹੈ।
ਪੂਰੀ ਕਹਿੰਦਾ ਚਾਚੂ ਬੁਲਾ ਦੋ,
ਆ ਸਾਈਕਲ ਫੜ ਬਾਈ।
ਨਹੀਂ ਬਾਈ, ਜੇ ਘਰ ਆਉਂਗੇ ਬੁਲਾਉਂਗੇ ਕਿ?
ਮੈਨੂੰ ਕਹਿੰਦਾ ਉਹਦੀ ਦੇਖ।
ਹਾਂ, ਉਹਦੇ ਗਲੀ ਦਾ ਕਢਾ ਲਿਆ।
ਹਾਂ ਪੰਮੇ ਬਾਈ, ਪਾਸ ਆ ਹੁਣ। ਪਾਸ ਕਰਾਉਣਾ ਜ਼ਰੂਰੀ ਹੁੰਦਾ।
ਨਹੀਂ ਨਹੀਂ, ਹੈਗੇ ਆ, ਜ਼ਰੂਰੀ ਹੈ ਜੀ।
ਨਾ ਨਾ, ਪਾਸ ਕਰਾਉਣਾ ਜ਼ਰੂਰੀ ਹੁੰਦਾ ਬਾਈ। ਉਹ ਬੜੀ ਚੀਜ਼ ਆਈ ਹੈ, ਉਹ ਬੜੀ ਚੀਜ਼ ਆਈ ਹੈ, ਬੜੀ ਉਹ ਮਿਲੂਗੀ।
ਬਾਈ ਕੱਖਾਂ ਦੀ ਪੰਡ ਪਹਿਲਾਂ ਆਪਣੇ ਘਰ ਤੇ ਪੰਡ ਪਾ ਕੇ ਲਿਆ, ਕੱਟੀ ਨਾ ਪਾਉਂਗਾ।
ਵੰਡ ਲਿਆਉਂਗਾ, ਲਿਆਉਂਗਾ ਬਾਈ। ਮਹਾਰਾਜ ਸੱਚਾ ਪਾਤਸ਼ਾਹ।
ਅਰੇ ਹਾਂ, ਆ ਗਿਆ ਨੀਲਾ।
ਨੀਲਾ ਘੋੜਾ ਆ ਗਿਆ ਵੀ, ਬ੍ਰਾਂਡ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਡੱਬਾ ਦੇਣਾ
ਜੱਗੇ ਨੇ ਪਹਿਲੇ ਦਿਨੇ ਟਰੈਕਟਰ ਕੱਢ ਲਿਆ, ਪੂਰੀ ਦਾ ਮਿੱਠਾ ਮੂੰਹ ਕਰਾਉਣਾ ਹਲੇ ਰਹਿੰਦਾ ਤਾਂ। ਹਾਂ
ਪੰਜ ਚਾਰ ਦੇ ਘਰ ਵਾੜਨਾ ਤਾਂ ਹੌਲੈਂਡ ਆਉਣੇ, ਪਿੰਡ ਚ ਆਏ ਨਹੀਂ ਆਉਣੇ।
ਹਾਂ ਬੁਲਾਓ। ਸਤਿ ਸ਼੍ਰੀ ਅਕਾਲ ਪੂਰੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਕਿਆ ਲਿਆਉਣਾ?
ਬਹੁਤ ਧੰਨਵਾਦ ਵੀਰੇ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਬਹੁਤ ਫੋਨ ਆਏ ਬਾਹਰ ਤੋਂ, ਸਾਰਿਆਂ ਦੇ ਸਹਿਯੋਗ ਨਾਲੇ ਮਿਲਿਆ ਜੀ।
ਹਾਂ,
ਤੁਸੀਂ ਦੁਆਵਾਂ ਦਿੱਤੀਆਂ ਤਾਂ ਟਰੈਕਟਰ ਮਿਲਿਆ, ਸਾਰਿਆਂ ਦਾ ਧੰਨਵਾਦ ਜੀ।
ਨਹੀਂ ਮਿੱਠਾ ਰਹਿ ਗਿਆ ਹੁਣ, ਹੁਣ ਮਿੱਠਾ ਵੰਡਣਾ ਰਹਿ ਗਿਆ ਹੈ।
ਮਿੱਠਾ ਰਹਿ ਗਿਆ ਹੁਣ ਪੂਰੀ ਨੂੰ, ਇੱਕ ਪੂਰੀ ਦੇ ਘਰ ਵਾੜਨਾ।
ਥੋੜਾ ਥੋੜਾ ਜਿਹਾ ਰਹਿ ਗਿਆ ਹੈ।
ਹਾਂ, ਤੇ ਮਿੱਠਾ ਵੰਡਣਾ ਰਹਿ ਗਿਆ, ਉਹ ਲੈ ਕੇ ਆਉਣੇ ਆ, ਲੱਖੀ ਦੇ ਡੱਬੇ ਲੈ ਕੇ ਆਉਣੇ ਆ। ਗੱਗੇ ਬਾਈ ਤੈਨੂੰ ਵੀ ਮੁਬਾਰਕਾਂ। ਚੱਲ ਬੈਠ ਪੂਰੀ। ਮੈਂ ਇੱਥੇ ਹੀ ਖੜ ਜਾਣਾ, ਅੱਠ ਹੀ ਜਾਣਾ ਆਪਾਂ ਨੇ।
ਬੈਠਣ ਨੂੰ ਜਗ੍ਹਾ ਹੈ ਨਹੀਂ।
ਬੈਠਣ ਨੂੰ ਕੋਈ ਜਗ੍ਹਾ ਹੈ ਨਹੀਂ ਕਿਤਾ।
ਇੰਨੇ ਪੈਸੇ ਲਾਏ ਆ, ਬੈਠਣ ਨੂੰ ਜਗ੍ਹਾ ਨਹੀਂ
ਵਿੱਚ ਲੱਤਾਂ ਫਸਾਉਣੀਆਂ ਪੈਂਦੀਆਂ।
ਜੇ ਨੀਂਦ ਆ ਗਈ ਰਾਤ, ਸੱਚੀ ਦੱਸੀ।
ਨੀਂਦ ਬਹੁਤ ਆਈ ਯਾਰ।
ਨੀਂਦ।
ਮੰਜਾ ਕੋਲੇ ਨਹੀਂ ਬੈਠ।
ਮੰਜਾ ਨਾਲੇ ਰੱਖਿਆ ਕੋਲ। ਐਨੇ ਦਾ ਨੀਂਦ ਉਡਾਈ ਵੀ ਤੀ ਕਿ ਹੁਣ ਨਹੀਂ ਆਈ ਕਾਦਾ ਜੀ। ਲਓ ਜੀ, ਪਹਿਲਾ ਗੇੜਾ ਪਿੰਡ ਪਰ ਨੂੰ ਬਾਈ। ਉਹ ਪੰਮਾ ਬਾਈ ਖੁਸ਼ ਹੋ ਗਿਆ।
ਵੀਡੀਓ ਸਾਰਿਆਂ ਦੀ ਪੱਕੀ।
ਜੱਗੇ, ਇੱਕ ਸਿਲੰਡਰ ਦਾ ਫਰਕ ਹੈਗਾ ਹੈ?
ਹਾਂ ਹਾਂ, ਬਹੁਤ ਫਰਕ ਆ।
ਹਾਂ, ਇੱਕ ਪੂਰੀ ਦੇ ਕੋਲ ਕੇ ਪੰਜ ਹੋ ਜੂਗੇ।
ਹਾਂ, ਇਹਦੇ
ਆ ਮੇਰੇ ਪਹਿਲੇ ਹੀ ਚਾਰ ਆ।
ਤਾਂ ਵੇਲਾ ਹੀ ਚਾਰ ਆ, ਦਬਦਾ ਨਹੀਂ ਹੈਗਾ। ਇਹਦੇ ਹੈਗੇ ਆ ਪੂਰੀ ਕਹਿੰਦੀ ਚਾਰ ਵਾਲਾ ਲਿਆ ਵਾ ਘੋੜਾ। ਇੱਥੇ ਤੇ ਲੈਣੀ ਬਈ ਮਠਿਆਈ ਪੂਰੀ। ਐਂ ਦੱਸ, ਮੁਬਾਰਕਾਂ ਬਾਈ। ਹਾਂ, ਤੇ ਮਠਿਆਈ ਇੱਕ ਨੰਬਰ ਹੋਰੇ, ਕੋਲ ਤੇ ਹੀ ਮਿਲ ਜਾਣਾ ਸਾਰਾ ਕੁਝ।
ਹਾਂ, ਮਠਿਆਈ ਵਧੀਆ।
ਪਾਸ ਦੇ ਵਾਲਾ।
ਬਾਈ ਕੀ ਹਾਲ ਆ ਜੀ?
ਠੀਕ ਹੈ ਜੀ, ਹੋਰ ਸੁਣਾਓ?
ਬਹੁਤ ਬਹੁਤ ਵਧੀਆ ਜੀ। ਜੱਗੇ ਨੂੰ ਡੱਬੇ ਦੇ ਦਿਓ। ਗੱਗੇ ਬਾਈ ਮੁਬਾਰਕਾਂ।
ਮੁਬਾਰਕਾਂ ਭਾਈ ਜੱਗੇ।
ਹਾਂ
ਤੁਹਾਨੂੰ ਵੀ ਮੂੰਹ ਮਿੱਠਾ ਕਰਾਓ ਤੁਹਾਡਾ।
ਹਾਂ,
ਲਓ ਵੀ ਮੂੰਹ ਕੌੜੇ ਦਾ ਟਾਈਮ ਹੋਣ ਵਾਲਾ। ਉਹ ਨਹੀਂ, ਇਹ ਕੰਮ ਨਹੀਂ ਕਰਨਾ ਹੈਗਾ।
ਕੋੜਾ ਵੀ ਕਰਾ ਦੇ ਜੱਗੇ।
ਨਹੀਂ, ਮਿੱਠੇ ਵਾਲਾ ਹੁੰਦੇ ਆ।
ਅਰੇ ਮਿੱਠੇ ਵਾਲਾ ਉਹ ਪੂਰੀ ਮਿੱਠਾ ਘੱਟ ਖਾਈਦਾ, ਚੂਹਾ ਆ ਜਾਂਦਾ ਏ।
ਲੈ
ਹਾਂ,
ਤਾਂ ਹੀ ਇਹ ਕੋੜਾ ਖਾਂਦਾ, ਤਾਂ ਹੀ ਇਹ ਕੋੜਾ ਖਾਂਦਾ।
ਹਲੇ ਡੱਬਾ ਲੈਣਾ ਸਾਨੂੰ ਸਿੱਧੀ ਪਹਿਲਾਂ ਮੂੰਹ ਮਿੱਠਾ ਕਰਾ। ਸ਼ੂਗਰ ਵਾਲਾ ਕੰਮ ਆਗਾ।
ਸ਼ੂਗਰ ਵਾਲਾ ਕੰਮ ਹੈ।
ਮੁਬਾਰਕਾਂ ਭਾਈ ਬਹੁਤ। ਮਿਕਸੇ ਪਾ ਲਿਓ ਜੀ।
ਗੱਗਾ ਬਾਈ ਬਹਿ ਕੇ ਦੇਖਣ ਲੱਗਿਆ। ਗੱਗੇ ਬਾਈ ਪਰਲੀ ਸਾਈਡ ਤੇ ਨਿਊਟ ਹੋ ਗਿਆ। ਹਾਂ, ਉਹ ਸਾਰਿਆਂ 'ਚ ਹੀ ਆ ਗਿਆ ਇਹ। ਹਾਂ ਪੂਰੀ ਤਾਂ ਇਹ ਪੂਰੀ ਨੇ ਵੀ ਚਲਾ ਲਿਆ, ਦਬਦਾ ਕਿਤੇ। ਪੂਰੀ ਆਪਾਂ ਨੂੰ ਬਹੁਤ ਭੁਲੇਖਾ ਲੱਗੇ ਕਰਦਾ ਰਿਹਾ ਕਿਤੇ ਅਰਜਨ ਚ ਹੁੰਦਾ ਤਾ ਨਾ ਉਹ ਘੋੜਾ ਜਿਹਾ ਚੱਕਣੇ ਵਾਲਾ। ਬਾਈ ਜਦ ਤੱਕ ਚੱਕ ਦਿੰਦੇ ਸਟਾਰਟ ਨਹੀਂ ਤਾਂ ਹੁੰਦਾ, ਹੁਣ ਤਾਂ ਤਕਰੀਬਨ ਹਾਂ ਜੁੰਬਸ ਹੈ ਘੋੜਾ ਬਾਈ ਘੋੜਾ ਅੱਜ। ਹਾਂ ਪੂਰੀ ਅੱਜ ਪਾਸ ਕਰਾ ਦੇਣਾ ਪਿੰਡ ਵਾਲੇ ਤੇ ਹੈ।
ਹਾਂ ਹਾਂ,
ਜਾਇਆ ਜਾਇਆ
ਕੱਢਿਆ ਕਿਹੜਾ
ਮਾਰਿਆ ਉਸ ਲੱਕ ਹੈ ਪੂਰੀ, ਅੱਜ ਪਾਸ ਕਰਾ ਦੇਣਾ ਹੈ। ਪੂਰੀ ਪਿੰਡ ਹੀ ਪਾਸ ਕਰਾਉਣਾ ਜ਼ਰੂਰੀ ਹੁੰਦਾ।
ਜ਼ਰੂਰੀ ਹੁੰਦਾ ਯਾਰ, ਪਿੰਡ ਦੇ ਸਹਿਯੋਗ ਨਾਲ ਹੁੰਦਾ ਕੋਈ ਵੀ ਕੰਮ ਹੁੰਦਾ।
ਲੈ ਭਾਈ ਪਹਿਲਾ ਕਿਹੜਾ ਗੱਗੇ ਨੇ। ਉਹ ਪੂਰੀ ਤੂੰ ਵੀ ਚੈੱਕ ਕਰ ਲੈ।
ਮੈਂ ਤਾਂ ਕੱਲ ਚਲਾਇਆ ਨੀ।
ਕਰ ਲਿਆ ਪੂਰੀ ਦਾ ਚੈੱਕ। ਆਇਆ ਦੇਖੀ ਹੁਣ ਮਿੱਠਾ। ਲੱਖੀ ਬਾਈ ਇੰਨੇ ਰੰਗ ਬਰੰਗੇ ਮਾਲ ਰੱਖਿਆ ਵਾ, ਦੇਖੀ ਚੂਹਾ ਨਾ ਲੱਗ ਜਿਵੇਂ ਇੱਧਰ ਪੂਰੀ ਆਇਆ ਫਿਰ ਕਿਤੇ।
ਜੇ ਸੀਸੇ 'ਚ ਮੋਰੀ ਹੁੰਦੀ ਫਿਰ ਤਾਂ ਅਸੀਂ ਲੱਗ ਜਾਣਾ ਜੇ ਸੀਸੇ 'ਚ ਮੋਰੀ ਹੁੰਦੀ ਫਿਰ ਤਾਂ ਅਸੀਂ ਚੈੱਕ ਕਰ ਦੇਣਾ ਹੁਣ ਸਾਰੇ ਹੀ।
ਪੂਰੀ ਸੀਸਾ ਲਾ ਹੁੰਦਾ। ਹਾਂ ਜੇ ਉਰੇ ਕਾ ਵੀ ਚੂਹਾ ਹੁੰਦਾ ਯਾਰ, ਖੇਤਾਂ 'ਚ ਚੂਹਾ ਬਹੁਤ ਆਉਂਦਾ।
ਪੂਰੀ ਉਰੇ ਚੂਹਾ ਹੁੰਦਾ ਤੇ ਆਪਣੇ ਚੂਹਾ ਵਾ।
ਪੂਰੇ ਟਾਈਲਾਂ ਲਾਈਆਂ ਹੋਈਆਂ।
ਉਹ ਟੈਲਾਂ ਲਾ ਕੇ ਕਣਕ ਬੀਜੀ ਹੈ।
ਤੇਲਾ ਲਾਈ ਫਿਰ ਕਿਤੇ
ਆ ਦੇਖੋ ਨਾਪਾ ਜਿਹਨੇ ਕਿਆ ਵਧੀਆ ਬਣਾਇਆ ਵਾ।
ਮਿਣਕੇ ਪਾਉਣੇ ਵਾਲਾ ਬੰਬੂ ਘਾਟ ਹੈ।
ਬੰਬੂ ਕਾਟ ਆ।
ਹਾਲੇ ਡੱਬੇ ਪੈਕ ਹੋ ਰਹੇ ਬਾਈ। ਲੱਖੀ ਬਾਈ ਦੋ ਰੰਗੇ ਆ, ਦੋ ਰੰਗੇ ਪੈਕ ਹੋ ਰਿਹਾ ਕਹਿੰਦੇ ਮਾਲ। ਪੂਰੀ ਕਾਲਾ ਮਾਲ ਦਾ ਨਹੀਂ ਕਰਦਾ, ਸੱਚ ਰੇ ਸੱਚ ਰੇ ਟੋਕਾ ਟੁੱਕਦਾ
ਹੈ।
ਮੈਂ ਨਹੀਂ ਕਰਦਾ। ਲਓ ਜੀ ਬਾਈ ਇੱਧਰ ਬਾਈ ਨੇ ਵਧਾਈਆਂ ਦੇ ਦਿੱਤੀਆਂ।
ਚੱਲ ਆ ਜਾ ਵੀ।
ਉਹ ਕਾਲੀ ਆ ਬੜੀ। ਗੁਰਦੁਆਰੇ ਜਾਣਾ ਅਸੀਂ। ਆਇਆ ਵੀ ਆਇਆ, ਅੰਕਲ ਆ ਜਾਓ।
ਹਾਂ ਜੀ ਦੁੱਲਾ ਭਾਈ।
ਰਸਗੁੱਲਾ ਆਪਣੇ ਵਰਗਾ ਹੀ ਲਿਆ, ਰਸਾ ਘਾਟਾ ਬਾਈ ਚ ਆ ਦੇਖੋ, ਰਸਾ ਘਾਟਾ ਨਿਚੋੜ ਕੇ ਲਿਆ ਸਾਲਾ।
ਦੋ ਲੈ ਲਾ ਦੋ।
ਦੋ ਲੈ ਲਿਆ।
ਮਿੱਠਾ ਚਾਹ ਚ ਪਾਉਣਾ ਪੂਰੀ ਇੱਥੇ ਵੀ ਬੰਦ ਕਰਾਉਣਾ ਪੈਂਦਾ ਕਿ ਟੁੱਚੇ ਹੀ ਲਾਓ।
ਹਾਂ, ਸਾਰਾ ਇਹ ਸਾਰਾ ਕੁਝ ਇੱਥੇ ਹੀ ਆਉਂਦਾ ਬਾਈ।
ਇਹ ਟੁੱਚੇ ਟਾਚੇ ਹੀ ਲਾਉਂਦੇ ਬਾਅਦ ਮੈਂ ਇਹ ਟਾਂਕਾ ਟਾਂਕਾ ਢਿੱਲਾ ਹੀ ਲਾਉਂਦੇ ਬਾਅਦ ਚ ਬਾਈ। ਉਹ ਅੰਕਲ ਹਾਜ਼ਰੀ ਉਰੇ ਵੀ ਲਵਾਉਣੀ ਪੈਂਦੀ ਐ, ਕੱਲ ਨੂੰ ਟਾਂਕਾ ਵੀ ਲਾਉਣਾ ਪੈਂਦਾ ਮਾੜਾ ਮੋਟਾ।
ਨਵਾਂ ਮਿਲਦਾ ਨਹੀਂ।
ਨਵੇਂ ਬੰਦ।
ਬਰਫੀ ਵੀ ਉਹ ਚ ਵੀ।
ਲਓ ਜੀ ਬਾਈ, ਚੱਲੀ ਆਏ ਵੀਰ ਭਾ ਜਿਹੜਾ ਨਾਲ ਗਿਆ ਤਾ, ਜਿਹਨੇ ਸੌਦਾ ਕਰਾਇਆ ਤਾ।
ਉਹ ਖੜਾ ਵੇ। ਉਹ ਤੁਸੀਂ ਤਾਂ ਹੀ ਲੈ ਕੇ ਆਉਣਾ, ਇਹ ਤੁਹਾਡੇ ਘਰ ਪੈਣਾ ਪਾਇਆ ਆ। ਖੋਲਣ ਲੱਗਾ ਗੇਟ, ਖੋਲਣ ਲੱਗਾ ਗੇਟ। ਤੁਸੀਂ ਤਾਂ ਹੀ ਲੈ ਕੇ ਆਉਣਾ, ਪਹਿਲਾਂ ਤੁਹਾਡੇ ਘਰ ਵਾੜਦਾ ਇਹ।
ਲਓ ਜੀ ਬਾਈ, ਲੈ ਭਾਈ ਜੱਗੇ ਤੂੰ ਨਾ ਗੁੱਸਾ ਹੋ ਜੀ। ਵਧਾਈਆਂ ਜੀ ਵਧਾਈਆਂ। ਬੰਦ ਕਰ ਬਈ।
ਲਓ ਜੀ।
ਸਤਿ ਸ੍ਰੀ ਅਕਾਲ ਜੀ।
ਅੰਦਰ ਬਹਿਣੇ, ਚਾਹ ਪੀਣ, ਚਾਹ ਬਣਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ। ਠੀਕ ਆ ਜੀ, ਵਧਾਈਆਂ ਜੀ ਪੰਡਤ ਜੀ ਨੂੰ। ਕਿਆ ਗੱਲ?
ਰਾਤ ਵੀ ਤੇਰੇ ਬਾਈ ਹਾਜ਼ਰੀ ਲਵਾਈ, ਹੁਣ ਫੇਰ ਆ ਕੇ ਦੇ ਲੈ।
ਅੰਦਰ ਆ ਕੇ ਦੇ ਨਾ ਉੱਥੇ।
ਲਓ ਜੀ ਬਾਈ, ਪੰਮੇ ਦੇ ਘਰ ਕੋਲ ਬਾਈ ਵੀ ਮਿਲ ਗਿਆ ਇੱਧਰ। ਆ ਪੰਮੇ ਦੇ ਘਰੇ ਜਾਣਾ ਜੀ, ਪੰਮੇ ਦੇ ਹੀ ਜਾਣਾ ਬਾਈ, ਪੰਮੇ ਦੇ ਪੈੜਾ ਪਾਉਣਾ।
ਮੇਰੇ ਪੈੜਾ ਪਾਉਣਾ ਪੰਮੇ ਨੂੰ ਤਾਂ ਲੈ ਕੇ ਆਉਣਾ।
ਆ ਜਾਓ। ਲੈ ਪੰਮਾ ਦਾ ਪਹਿਲੇ ਹੀ ਤਿਆਰ ਖੜਾ ਬਾਈ,
ਛੇਤੀ ਤੇ ਆਉਣਾ ਚਾਹੀਦਾ ਪੰਮੇ ਬਾਈ।
ਛੇਤੀ ਦੀ ਆਉਣਾ ਚਾਹੀਦਾ। ਲਓ ਜੀ ਇੱਧਰ ਬਾਈ ਨੇ ਟੇਕਤਾ ਮੱਥਾ।
ਨਵਾਂ
ਪ੍ਰਧਾਨ ਫੇਰ ਮਿਲ ਗਿਆ ਅੱਜ, ਦੇਖ ਲੈ ਅੱਜ ਫੇਰ ਮਿਲ ਗਿਆ ਪ੍ਰਧਾਨ। ਓ ਪੂਰੀ ਪ੍ਰਧਾਨ ਫੇਰ ਮਿਲ ਗਿਆ ਅੱਜ।
ਚੱਲੇ ਬਾਈ ਲੈ ਕੇ ਦੋਵਾਂ ਦੇ ਘਰ ਵਾੜਿਆ ਕਰ ਇਹਦੇ ਵਾੜਿਆ।
ਮੈਂ ਤਾਂ ਲੈਣਾ।
ਪੰਮੇ ਦੇ ਘਰ ਬਾਈ ਬਾਬਾ ਆ ਗਿਆ ਉੱਧਰ ਪਿੱਛੇ। ਭਾਈ ਬਾਬੇ ਦਾ ਵੀ ਕਰੋ ਪ੍ਰਧਾਨ ਕੁਛ ਕੇ। ਪੰਮੇ ਬਾਈ ਪਾਸ ਆ ਹੁਣ, ਪਾਸ ਕਰਾਉਣਾ ਜ਼ਰੂਰੀ ਹੁੰਦਾ।
ਅਸੀਂ ਕਦੇ ਪਾਸ ਕਰਨ ਵਾਲੇ ਹੈ ਹੀ ਨਹੀਂ ਯਾਰ।
ਨਹੀਂ ਨਹੀਂ, ਹੈਗੇ
ਨਾ ਨਾ, ਪਾਸ ਕਰਾਉਣਾ ਜ਼ਰੂਰੀ ਹੁੰਦਾ ਬਾਈ।
ਅਸੀਂ ਪਾਸ ਵਾਲਿਆਂ ਚ ਨਹੀਂ, ਅਸੀਂ ਹਰੇਕ ਚੀਜ਼ ਪਾਸ ਕਰਦੇ।
ਜ਼ਰੂਰੀ ਹੈ, ਜ਼ਰੂਰੀ।
ਜਿਹਨੇ ਪੈਸੇ ਲਾਉਣਾ ਪਾਸ ਉਹਨੂੰ ਚਾਹੀਦਾ, ਬਾਕੀ ਦੁਨੀਆ ਨਹੀਂ ਕਦੇ ਖੁਸ਼ ਹੋਏ ਕਰਦਾ।
ਹਾਂ,
ਇਹ ਤਾਂ ਹੈ।
ਨੁਕਸ ਤਾਂ ਅਸੀਂ ਕੱਢੇ ਦੇਣਾ ਸੀ, ਕਹਿੰਦੇ ਨਾ ਦੇਖਾ ਨਟ ਨਕਲੀ ਆ, ਉਹ ਸਾਲੀ 4 ਰੁਪਏ ਵੀ ਉਹ ਦੇਖ ਪ੍ਰਧਾਨ ਬਾਈ ਵੀ ਨਹੀਂ।
ਪਾਸ ਕਰ ਦੇ।
ਜੇ ਵਾਹ,
ਪੈਸੇ ਇਹਨੇ ਲਾਉਣੇ, ਇਹ ਖੁਸ਼ ਆ ਬਸ।
ਗੱਲ ਪੰਮੇ ਦੀ ਬਾਈ ਠੀਕ ਆ,
ਪੈਸੇ ਚਾਹੇ ਉਹਨੂੰ ਖੁਸ਼ ਚਾਹੀਦਾ, ਚਾਹੇ ਮਹਿੰਗਾ
ਲੱਖ ਦੀ ਗੱਲ ਹੈ।
ਇੱਕ ਨੰਬਰ ਗੱਲ ਆ।
ਚਾਹੇ ਸਸਤਾ, ਅਗਲਾ ਖੁਸ਼ ਚਾਹੀਦਾ।
ਠੀਕ ਹੈ ਪ੍ਰਧਾਨ ਜੀ, ਆਇਆ ਪ੍ਰਧਾਨ ਘਰ ਨੂੰ ਫਿਰ।
ਹਾਂ, ਪ੍ਰਧਾਨ ਮਿੱਠਾ ਮੱਥਾ ਟੇਕਦਾ ਮਿੱਠੇ ਨੂੰ। ਪਰਦੂਰੀ ਕਿੱਥੇ ਆ ਗਿਆ ਅੱਜ ਫੇਰ?
ਪੂਰੀ ਕਿੱਥੇ ਆ ਗਿਆ? ਪੂਰੀ ਨੇ ਅੱਜ ਜਾਣਾ ਹੈ।
ਅੱਜ ਪੂਰੀ ਨੇ ਜਾਣਾ ਏ।
ਪ੍ਰਧਾਨ ਨਾਲ ਜਾਣਾ ਅੱਜ। ਹਾਂ।
ਉਹਦੇ ਗਾਣੇ ਭਾਈ ਸ਼ਗਨ ਵਾਲੇ ਕੰਮ ਰਹਿ ਗਏ, ਸਾਨੂੰ ਪਤਾ ਘੱਟ ਹੁੰਦਾ, ਉਹਦੇ ਗਾਣੇ ਬਾਅਦ ਚ
ਹਾਂ,
ਉਹ ਲੈ ਤਾਂ ਮੈਂ ਹੱਦ ਹੋ ਗਈ ਸ਼ਗਨ ਨੂੰ ਕਿਹਾ।
ਪਤਾ ਜ਼ਿਆਦਾ ਹੁੰਦਾ।
ਉਹ ਸ਼ਗਨ ਸ਼ੁਗਨ ਕਿਹਾ ਪੰਮੇ ਯਾਰ।
ਕੋਈ ਨਹੀਂ।
ਪ੍ਰਧਾਨ, ਇਹ ਜ਼ਰੂਰੀ ਹੁੰਦੇ ਸ਼ਗਨ ਵਿਹਾਰ?
ਹਾਂ, ਉਹ ਤਾਂ ਉਹਨੂੰ ਪੁੱਛੇ ਜੱਗੇ ਨੂੰ।
ਤੀਵੀਆਂ ਨੂੰ ਜ਼ਿਆਦਾ ਪਤਾ ਹੁੰਦਾ, ਸਾਨੂੰ ਘੱਟ ਪਤਾ। ਇੱਥੇ ਬੰਦਿਆਂ ਨੂੰ ਤਾਂ ਖਾਣ ਤੱਕ ਦਾ ਮਤਲਬ ਹੁੰਦਾ।
ਸੌ ਦੀ ਇੱਕ ਹੈ।
ਰਾਤ ਤੇ ਲੈਣੇ ਤੇ ਰਾਤ ਹਨੇਰਾ ਹੋ ਗਿਆ ਫਿਰ ਤਾਂ ਕਰਕੇ। ਰਾਤ ਤਾਂ ਫਿਰ ਇੱਕ ਪ੍ਰਧਾਨ ਨੇ ਘੇਰ ਲਏ, ਰਾਤ ਕਿਸੇ ਦੇ ਨਹੀਂ ਗਏ ਫਿਰ ਸਿੱਧਾ ਘਰ ਜਾਣਾ।
ਹਾਂ, ਰਾਤ ਅਸੀਂ ਖੜੇ ਤੇਰੀ ਸੀਟੀ ਦੇਖ ਲਈ।
ਆਏ ਪ੍ਰਧਾਨ ਮੈਂ ਕਿਹਾ ਇੰਨੀ ਤੇਜ਼ ਕਾਹਤੇ
ਪ੍ਰਧਾਨ, ਸਿਟੀ ਵੱਜਦੀ ਹੈ।
ਅਸੀਂ ਦੁੱਬ ਲਿਆਂਦੀ ਤੋੜ ਕੇ, ਫਿਰ ਤਿੰਨ ਜਾਣੇ ਤਾਂ ਦੁੱਬ ਨੂੰ ਭੱਜੇ।
ਕੱਲ ਦੁੱਬ ਨੀ ਮਿਲੀ ਪੂਰੀ ਨੇ ਡੇਕ 'ਤੇ ਚੜ ਕੇ ਡੇਕ ਤੋੜਦੀ।
ਇਹ ਪੰਮੇ ਬਾਈ ਕੁਛ ਵੀ ਕਰ ਸਕਦਾ ਪੂਰੀ।
ਡੇਕ ਪਰੇ ਚੜ ਗਿਆ।
ਪਹਿਲਾਂ ਮੈਂ ਦੱਲੀ ਨਾਲ ਜਵੀ ਦੇਖਣ ਗਿਆ, ਮੈਂ ਕਿਹਾ ਜਵੀ ਦਵਾ ਲੰਬੀ ਲੰਬੀ।
ਇੰਨਾ ਕੱਖ ਖੜਾ।
ਪੂਰੀ ਬਹਿ ਕੇ ਕਹਿੰਦਾ ਹੁਣ ਪੁੰਨ ਵਾਲਾ ਕੰਮ ਕਰ ਦੇਣਾ, ਕਹਿੰਦਾ ਕਿ ਭਰੀ ਕੱਖਾਂ ਦੀ ਵੀ ਦੇ ਦੇਣੀ ਕਹਿੰਦਾ ਅੱਜ।
ਨਾ ਨਾ, ਠੀਕ ਆ।
ਚੱਲੀਏ ਫਿਰ ਹਸਵੀਰ ਗੰਨਾ ਲੱਦਣ ਜਾਣਾ ਉਹਨੇ।
ਸਾਰੇ ਹੀ ਧੁੱਪ ਮਗਰ ਪੈਂਦੇ ਆ ਸਾਰੇ ਹੀ।
ਭਰੀ ਦੇ ਕੇ ਜਾਈ ਕੱਖਾਂ ਦੀ, ਕੱਖਾਂ ਦੀ ਭਰੀ ਦੇ ਵਾਲੀ।
ਉਰੇ ਲਿਓ, ਉਰੇ ਉਰੇ ਪੈਰਾਂ 'ਚ ਨਹੀਂ ਰੱਖੀ ਦੇ ਉਰੇ ਤੇ ਸਾਲਾ।
ਉਹੀ ਮੈਂ ਕਹਿੰਦਾ ਜੇ ਦਾ ਬਹੁਤ ਮਾਰ ਕਾ ਜੱਗੇ ਸਾਨੂੰ ਨਹੀਂ ਕਰ ਮੋਰ
ਮੁਬਾਰਕਾਂ ਸਿੰਧੂ, ਸਿੰਧੂ ਮੁਬਾਰਕਾਂ ਤੈਨੂੰ। 21। ਸਿੰਧੂ ਵੀ ਮਿਲ ਲਿਆ ਭਾਈ। ਲਓ ਜੀ, ਸਿੰਧੂ ਦਾ ਬਾਪੂ ਵੀ ਆ ਗਿਆ, ਧੀਰਾ ਬਾਈ।
ਹਾਂ ਯਾਰ ਬਾਈ ਤੈਨੂੰ
ਸਾਨੂੰ ਵੀ।
ਓ ਬੱਲੇ ਬਾਈ ਦਾ ਬੋਕਾ ਹਲੇ।
ਬੰਦਾ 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 ਘਰ ਤੇ ਕੱਢਤਾ।
ਤਾਂ ਬਹੁਤ ਸਮਾਨ ਲਈ ਫਿਰਦਾ।
ਆ
ਆ ਜਾ ਘਰ ਨੂੰ ਫਿਰ ਤੂੰ। ਘਰ ਨੂੰ ਆ ਜਾ।
ਲਓ ਜੀ ਬਾਈ ਕਹਿੰਦਾ ਰਾਜੇ ਬਾਈ ਨੂੰ ਵੀ ਮਿਲਣਾ ਇੱਧਰ। ਪਰ ਰੋਕ ਲਾ ਰੀ।
ਨਹੀਂ ਇੱਥੇ ਬੇਬੇ ਨੂੰ ਦੇ ਦੇਣਾ।
ਓ ਬਾ, ਓ ਮੰਮੀ ਵਧਾਈਆਂ।
ਰਾਜਾ ਵੀ ਸਿਲੰਡਰ ਚ।
ਉਹਦੇ ਉਧਰ ਗੱਡੀ ਬੋਕਾ ਆਉਂਦੀ ਪੂਰੀ।
ਉਹ ਪੁੱਤ ਇੰਨੀ ਕੁ।
ਆ ਜਾ।
ਨਹੀਂ ਨਹੀਂ ਨਹੀਂ, ਇਹ ਤਾਂ ਬਣਦਾ ਹੀ।
ਜਾਂ ਫਿਰ ਇੱਕ ਮਿੰਟ।
ਸ਼ਗਨ ਵੀ ਇਹਦਾ ਬਣਦਾ ਏ।
ਆ ਵੀ ਬਣਦਾ ਭਾਈ, ਆ ਵੀ ਬਣਦਾ ਭਾਈ।
ਕਰ ਮਾਸੜ ਨੂੰ ਫੋਨ ਮਾੜਾ।
ਆ ਦੇਖ, ਆ ਮਾਰੋ ਨੂੰ ਫੋਨ। ਆ ਪੈਸੇ ਮੈਨੂੰ ਵਧਾਈ ਦੇ ਸਨ।
ਵਧਾਈਆਂ ਵਧਾਈਆਂ ਜੀ ਵਧਾਈਆਂ।
ਹੈਗ ਵੀ ਹੈਗੇ ਆ ਚੱਕ।
ਵਧਾਈਆਂ।
ਹਾਂ ਡੈਡੀ, ਕੱਲੇ ਲਿਆਂਦਾ, ਰਾਤ 8 ਵਜੇ ਆਏ ਆ ਭਾਈ। ਹੁਣ ਵਿਹਲਾ ਹੋ ਗਿਆ ਆ।
ਮੈਂ ਤਾਂ ਗੁਰਦੁਆਰੇ ਨੂੰ ਚੱਲਿਆ।
ਉਹ ਮੈਂ ਕੱਪੜੇ ਸੁੱਕਣੇ ਪਾਣ ਆ ਗਿਆ, ਪਤਾ ਗਿੱਲੇ ਤੇ ਆ ਗਿਆ ਵੀਰੇ, ਉਹ ਕੋਠੇ
ਕੱਪੜੇ ਉਹ ਫੇਰ ਤੇਰੇ ਸੁੱਕਣੇ ਪੈਣੇ, ਮੀਂਹ ਹੈਗੇ ਆ।
ਆਹ ਤੇਰਾ ਫੋਨ ਲੈ ਚੱਕ
ਥੱਲੇ ਉਤਰਦਾ।
ਕੁੜੀਆਂ ਫੇਰ ਲੱਗ ਪਏ।
ਹੋਰ
ਭੇਜ ਦੇ।
ਬਾਈ ਹੁਣੇ ਦੇਖੇ ਕਿ ਰਾਤ? ਨਹੀਂ, ਰਾਤ ਨਹੀਂ ਦੇਖੇ।
ਰਾਤ ਮੈਂ ਨਹੀਂ, ਹਸਬੀ ਨੇ ਦੇਖ ਲਿਆ ਹੋਣਾ ਫੋਟੋ ਫੋਟੋ ਪਰ
ਆਹੋ।
ਨਾ ਨਾ, ਅੱਜ ਵੀਰ ਮਿਲੇ ਲਿਆ ਸਾਨੂੰ, ਮਿਲੇ ਲਿਆ ਰਾਤ ਪ੍ਰਧਾਨ ਦੇ ਘਰ।
ਹੁਣ ਨਿਕਲਿਆ ਨਹੀਂ। ਹੈ ਅੱਛਾ, ਬਸ ਉਹਨੇ ਦੇਖਿਆ ਹੋਣਾ, ਕਹਿੰਦਾ ਵਧੀਆ।
ਕਿੱਥੇ ਤੇ?
ਇਹਨੂੰ ਕਾਹਦੇ ਟਾਇਰ ਆ
ਇਹ 12 4 24 ਦੇ ਆ ਜੀ, 320 85 24।
ਇਹ? ਜਾਨੀ ਬੜੇ ਲੰਬਰ, ਬੜੇ ਲੰਬਰ ਨਾਲ ਛੋਟੇ ਆ ਇਹ।
ਬੜੇ ਆ।
ਇੱਕ 12 ਦੇ ਲੰਬਰ ਉਹਦੇ ਵੀ ਤਾਂ ਆਉਂਦੇ ਆ।
ਨਹੀਂ, ਇਹ ਬੜਾ ਸਾਈਜ਼ ਜਿਹੜਾ 75 HP ਨੂੰ ਪੈਂਦਾ ਬਾਈ।
ਆਹੋ, ਛੋਟਿਆਂ 'ਚ ਬੜਾ।
ਹੂੰ, 43,000 ਦੇ ਟਾਇਰ।
ਹਾਂ, ਸਾਲੇ ਪੰਮਿਆਂ ਦੇ ਇਹਨੇ ਨਹੀਂ ਗਿਆ ਫਿਰ ਉਹਨੂੰ 12 ਦੇ ਹੀ ਹੈ।
ਹਾਂ, ਇੰਨੇ ਉਹ ਬਾਈ ਉਹਦਾ ਚੜਾਈ ਚਾਹੇ ਹੋਰ ਸਾਈਜ਼ ਆ, ਮਤਲਬ 12 ਦੇ ਉੱਚੇ ਹੁੰਦੇ ਆ ਇਹ ਤਾਂ।
ਐਨੇ ਥੋੜੋ ਹੈ ਯਾਰ। ਆਹੋ,
ਦੂਏ ਨੰਬਰ ਤੇ ਲਾ ਲਾ, ਤੇਰੇ ਕੋਲ ਘਰ ਦਾ ਨੰਬਰ ਹੈਗਾ
ਕਈ ਨੇ ਇੰਨੇ ਟਾਇਰ ਪਿਛਲੇ ਹੀ ਹੁੰਦੇ ਹੁਣ।
ਹਾਂ,
145।
ਕਈ ਨੇ ਇੰਨੇ ਟਾਇਰ ਪਿਛਲੇ ਹੁੰਦੇ ਹੁਣ।
ਛੋਟੇ ਰੇਟਰਾਂ ਨੂੰ ਆ।
ਚਾਹ ਪੀ ਲਓ, ਆਜੋ ਉਤਰੋ।
ਕਹਿੰਦਾ ਜਾਜੂ ਬੁਲਾ ਪੂਰੀ ਦਾ,
ਲੈ ਫੜ
ਲੈ ਪੂਰੀ ਦਿਲ ਦੀ ਗੱਲ ਕੀਤੀ ਹੈ।
ਪੂਰੀ ਕਹਿੰਦਾ ਚਾਜੂ ਬੁਲਾ ਦੋ,
ਆ ਸਾਈਕਲ ਫੜ ਬਾਈ।
ਨਹੀਂ ਬਾਈ, ਜੇ ਘਰ ਆਉਂਗੇ ਬੁਲਾਉਂਗੇ ਕਿ?
ਮੈਨੂੰ ਕਹਿੰਦਾ ਉਹਨੂੰ ਦੇਖ।
ਹਾਂ, ਉਹਦੇ ਗਲੀ ਦਾ ਕਢਾ ਲਿਆ।
ਹਾਂ,
ਆ ਵੀ ਨਹੀਂ ਆ ਦੇਖ ਲਾ ਮੇਰੇ
ਨਾ ਨਾ,
ਇਹ ਛੇੜਦਾ ਹੁੰਦਾ ਏ।
ਕੱਲ ਨਹੀਂ ਛੱਡਿਆ ਯਾਰ ਚਾਹ ਦਾ ਕੋਈ ਵੀ।
ਚੱਲ ਗੌਰ
ਕੱਲ ਬਾਈ ਰਿਕਾਰਡ ਹੀ ਤੋੜਤਾ ਪੂਰੀ ਨੇ ਚਾਹ ਦਾ।
ਯਾਰ, ਐਡੀ ਕੱਪੀ ਪਿਲਾ ਦਿੰਦੇ ਤੇ ਉਹਦੇ ਨਾਲ
20 ਕੱਪ, 20 ਕੱਪੀਆਂ ਚਾਹ ਦੀਆਂ।
20 22 ਕੱਪੀਆਂ ਪੀ ਕੇ ਟਾਇਰ ਵਾਲੇ ਦੇ ਬੈਠੇ ਨੇ।
ਤਾਂ ਉਹ ਵੀ ਹੈਗਾ ਬਣਦਾ ਅੱਧਾ ਕਿਲੋ।
ਓਏ ਬਾਬਾ ਫੇਰ ਇੱਧਰ ਆ ਗਿਆ। ਉਹ ਪੰਮੇ ਵਾਲਾ ਪ੍ਰਧਾਨ ਜੀ ਸਾਡੇ ਘਰ ਚਰਨ ਪਾਏ, ਧੰਨਵਾਦ ਜੀ ਤੁਹਾਡਾ।
ਹੂੰ। ਨਹੀਂ, ਇਹ ਤਾਂ ਮੈਂ ਖੇਤ ਨੂੰ ਚੱਲਿਆ ਤਾਂ ਤੁਸੀਂ ਟੱਕਰ ਗਏ, ਮੈਂ ਕਿਹਾ ਚੱਲਦੇ ਆ।
ਹਾਕ ਮਾਰ ਲੈਂਦੀ, ਹਾਕ ਮਾਰ ਲੈਂਦੇ।
ਨਾ ਨਾ ਠੀਕ ਹੈ। ਲਾਸਟ ਘਰ ਬਾਈ ਇੱਧਰ ਭੂਰੀ ਦਾ, ਭੂਰੀ ਦੇ ਵੀ ਪਾਤਾ ਫੇਰਾ। ਹੁਣ ਬਾਕੀ ਬੰਦੇ ਰਹਿੰਦੇ, ਉਹਨਾਂ ਨੂੰ ਵੀ ਮਿਲ ਆਏ। ਲੈ ਬੋਲਟ ਵੀ ਨਾਲੇ ਖੜਾ, ਟਰਾਲਾ ਵੀ ਮਿਲ ਗਿਆ। ਆਹ ਖੜੀ ਗੱਡੀ ਮੇਰੀ,
ਇੱਥੇ ਲਕੋਈ ਵੀ
ਇੱਥੇ ਲਗੋਈ ਦੀ ਹੈ ਗੱਡੀ ਪੂਰੀ। ਕੇ ਸਾਡੇ ਘਰ ਲੋਹਾ ਬਹੁਤ ਹੋ ਗਿਆ, ਆਪਣਾ ਕੁੰਡਾ ਲਾ ਕੇ ਲੰਘ ਜਾਓ।
ਗੱਲ ਪੱਕੀ ਹੈ, ਬੋਲਟ ਵੀ ਆ ਗਿਆ।
ਬੋਲਟ ਵੀ ਆ ਗਿਆ, ਗੱਡੀ ਵੀ ਆ ਗਈ, ਲੰਘ ਜਾਓ ਕੁੰਡਾ ਲਾ ਕੇ, ਅੱਖਾਂ ਨੂੰ ਲੰਘ ਜਾਓ।
ਐਡੀ ਦੁੱਬ ਦੇਈ ਦੀ ਸੀ।
ਆਹ ਦੇਖੋ,
ਆ ਦੇ, ਉਹ ਰੱਖ ਲੂੰਗਾ ਐਡੀ।
ਬੰਨ ਕੇ ਦੇ, ਬੰਨ ਕੇ, ਬੰਨ ਕੇ, ਬੰਨ ਕੇ ਦੇ।
ਐਡੀ ਰੱਖ ਲੂੰ।
ਦੁੱਬ ਦੇਣ ਲੱਗਿਆ।
ਪੰਡ ਪਰ ਟੋਕੇ ਦੀ ਪਾ ਦੇ ਯਾਰ, ਟੋਕੇ ਪਾਉਣੀ ਆ ਯਾਰ।
ਨਾ ਨਾ ਨਾ, ਅਸਲੀ ਦੁੱਬ।
ਆ ਦੇ, ਆ ਦੇ।
ਟੁਕੀ ਟਕਾਈ ਪੰਡ ਪਾ
ਆ ਲਓ ਜੀ ਵਧਾਈਆਂ। ਉਹ ਜੱਗੇ ਨੂੰ ਵਧਾਈਆਂ। ਵਾਹ, ਲੇਖਾ ਰਵੇ ਰੱਬ ਦਿੰਦਾ। ਦੇਖ ਮਿਲਿਆ ਕਰੇ ਵਧਾਈਆਂ ਇਹ ਜੀਆਂ।
ਬਾਈ। ਨਹੀਂ ਨਹੀਂ, ਇਹੋ ਜੀ ਵਧਾਈ ਦੀ ਬਾਈ ਕਿਸੇ ਦਿੱਤੀ ਹੈਗੀ।
ਐਹੀ ਨਹੀਂ ਨਾ ਮੈਨੂੰ ਇੰਨੀ ਇੰਨੀ ਵਧਾਈ ਮਿਲਦੀ।
ਹਾਂ, ਸਿਰੇ ਹੀ ਲਾਤਾ ਅੱਜ।
ਲੈ ਵੀ
ਇਹ ਅਸਲ ਵਧਾਈਆਂ ਇਹ।
ਆ ਦੇ ਡੱਬਾ ਵੀ ਆ ਗਿਆ।
ਹਾਂ, ਮੁਬਾਰਕਾਂ ਹੋ ਗਈਆਂ ਭਾਈ ਜੀ।
ਚਲੋ
ਬਾਈ ਜੱਗੇ ਨੂੰ ਵੀ ਵਧਾਈਆਂ ਮਿਲ ਗਿਆ ਸ਼ਗਨ ਭੂਰੀ ਦੇ ਘਰ ਤੇ ਵੀ। ਲੈ ਜੱਗੇ ਦਬਦਾ ਏ, ਥੈਲਾ ਲੈ ਕੇ ਆਏ ਕਰ ਕਹਾਂ ਤੇ।
ਚੱਲ ਫਿਰ ਪ੍ਰਧਾਨ ਨੂੰ ਮਿਲ।
ਉਹ ਸਾ ਬੜੀ ਚੀਜ਼ ਆਈ ਹੈ, ਉਹ ਬੜੀ ਚੀਜ਼ ਆਈ ਹੈ, ਬੜੀ ਉਹ ਮਿਲੂਗੀ।
ਪੰਡ ਪਾ ਬਾਈ, ਕੱਖਾਂ ਦੀ ਪੰਡ ਪਹਿਲਾਂ ਆਪਣੇ ਘਰ ਤੇ ਪੰਡ ਪਾ ਕੇ ਲਿਆ, ਕੱਟੀ ਨਾ ਪਾਉਂਗਾ।
ਪੰਡ ਲਿਆਉਂਗਾ, ਲਿਆ ਪੰਡ ਬਾਈ। ਮਹਾਰਾਜ ਸੱਚਾ ਪਾਤਸ਼ਾਹ।
ਅਰੇ ਹਾਂ, ਆ ਗਿਆ ਨੀਲਾ
ਨੀਲਾ ਘੋੜਾ ਆ ਗਿਆ ਵੀ, ਬ੍ਰਾਂਡ ਆ ਗਿਆ।
ਬ੍ਰਾਂਡ।
ਬ੍ਰਾਂਡ।
ਹਾਂ,
ਲੈ ਫਿਰ ਤੇਰਾ ਮੂੰਹ ਮਿੱਠਾ ਕਰਾਈਏ।
ਉਹ ਦੇਖ ਤਾਂ ਹੈਂ, ਇਹ ਤਾਂ ਮੇਰੇ ਤੇ ਬੜਾ ਏ।
ਹਾਂ ਹਾਂ, ਪਿੱਛੇ ਦੇਖਤਾ ਹੁਣ।
ਲੈ ਚੱਕ
ਚੱਕ ਡੱਬਾ ਹੀ ਲੈ ਲੈ ਹੁਣ ਤੇਰੇ ਕਰਮਾਂ ਚ ਇਹ।
ਚੱਕ ਲੈ ਸਾਰੇ ਹੁਣ, ਚੱਕ ਲੈ। ਉਹ ਚੱਕ ਲੈ, ਮੈਂ ਸਿੱਟਣਾ, ਮੇਰੇ ਕੋਲ
ਨਹੀਂ ਬਸ।
ਬੱਲੇ ਬੱਲੇ।
ਜਗ੍ਹਾ ਨਹੀਂ। ਚੱਕ ਲੈ, ਦੂਆ ਖੋਲੂੰਗੇ ਹੁਣ।
ਨਹੀਂ ਨਹੀਂ, ਮੈਂ ਤਾਂ ਸਵੇਰ ਦੇ ਕੱਲ ਦੇ ਖਾਣ ਲੱਗੇ ਪਏ ਜੱਗੇ ਜੀ।
ਲੈ ਰੱਖ ਉੱਤੇ ਹੁਣ ਪੂਰੀ ਕੋਲ। ਚਲੀਏ ਫਿਰ।
ਫਲਾਂ ਜੀ ਇੱਕ ਗੱਲ ਹੈ, ਮਿੱਠਾ ਵੀ ਆ ਜਾਂਦਾ ਜੇ ਕੋਈ ਚੀਜ਼ ਆਵੇ।
ਆਇਓ ਬੈਠ ਫੇ ਉੱਪਰ, ਇਹਨੂੰ ਵੀ ਬਿਠਾ ਉੱਪਰ ਆ ਜਾ।
ਹੋਰ ਕੀ।
ਕਿਹਨੂੰ?
ਮਿੰਦਰ ਬਾਈ ਵੀ ਕੈਮਨ ਬੰਦ ਚ ਬਹਿੰਦਾ ਕਹਿੰਦੇ।
ਸਤਿ ਸ੍ਰੀ ਅਕਾਲ ਜੀ।
ਕਰ ਲਾ ਦਰਸ਼ਨ ਬਾਈ ਤੂੰ ਵੀ।
ਜੱਗੇ ਵਧਾਈਆਂ ਭਾਈ।
ਮਿੰਦਰ ਬਾਈ ਨੂੰ ਵੀ ਦਿਖਾਤਾ ਭਾਈ। ਲਓ ਜੀ ਬਾਈ, ਬਾਈ ਵੀ ਦੇਖਣ ਲੱਗਾ ਟਰਾਈ ਲੱਗੇ।
20 ਲੱਖ ਔਰ ਉਹ ਚ ਫਰਕ ਹੀ ਹੈਗੇ 19 ਲੱਖ 18 ਚ।
ਉਹ HP ਦੇ ਹਿਸਾਬ ਨਾਲ ਬੜਾ ਦਲਵੀਰ, ਜੇ ਇਹੀ ਛੋਟਾ ਲੈ ਲੈ HP ਦਾ ਛੋਟਾ ਸਾਡੇ ਵਾਲੇ ਵਰਗਾ ਆ ਜਾਣਾ।
56 20 ਆ ਜਿਹੜਾ, ਉਹ 12 ਦਾ।
ਐਨੇ ਪੱਟੇ ਆ ਇਹ। ਹੈਂ। ਇੱਕ ਬਾਈ ਕਹਿੰਦਾ ਬੈਲਟ ਦੀ ਆਵਾਜ਼ ਆ ਬਾਈ, ਬੈਲਟ ਦੀ ਹੈ। ਹਾਂ, ਕਹਿੰਦਾ ਬੈਲਟ ਦੀ ਆਵਾਜ਼ ਆ,
ਭਾਈ ਕਹਿੰਦਾ ਬੈਟਰੀ ਆਵਾਜ਼ ਆ, ਸੀਟੀ ਨਹੀਂ ਹੈਗੀ।
ਸੀਟੀ ਆ ਬਾਈ ਇਹ, ਕੋਲ ਤੇ ਪਤਾ ਲੱਗਦਾ ਖੜੇ ਤੇ।
ਗਾਣੇ ਵਾਲਾ ਮਾਰਦਾ ਹੁੰਦਾ ਬੈਲਟ ਵਾਲੀ ਬਾਜੀ ਦੀ ਆਵਾਜ਼।
ਮਾਰ ਦਿੰਦਾ ਬਾਈ, ਇੰਨੀ ਤਾਂ ਨਹੀਂ ਹੈਗੀ, ਇੰਨੀ ਤਾਂ ਨਹੀਂ ਹੈਗੀ।
ਹਾਂ ਹੈ ਹਾਂ, ਸਿੱਧੀ ਦੀ ਬਾਤ ਤਾਂ ਮਾਰਦਾ ਹੀ ਹੈ।
ਹਾਂ
ਅਸੀਂ ਤਾਂ ਫੀਲਿੰਗ ਲੈਣੀ ਹੁੰਦੀ ਉੱਪਰ ਲੈ ਲੈਂਦੇ ਆ।
ਲਓ ਜੀ ਬਾਈ, ਵਿੱਕੀ ਬਾਈ ਵੀ ਆ ਗਿਆ।